ਕੀ ਹਾਲ ਹੈ?
ਮੈਂ ਕਿਹਾ ਭਾਈ ਕਰ ਦੇਣੇ, ਫੋਨ ਡੈਡ ਹੋ ਗਿਆ, ਚਾਰਜਰ ਮੇਰੇ ਕੋਲ ਹੈ ਨਹੀਂ, ਤੇ ਮੈਂ ਘਰ ਚਲ ਗਿਆ, ਲੇਟ ਹੋਏ ਨਾ।
ਆਹੋ, ਤੇ ਉਹ ਡੈਡ ਮੈਂ ਕਰਨੇ ਆਈਗਾ। ਕੀ ਹਾਲ? ਕੀ ਹਾਲ? ਸਤਿ ਸ਼੍ਰੀ ਅਕਾਲ। ਕੀ ਹਾਲ ਜੀ? ਕੀ ਹਾਲ ਬੇਟਾ?
ਸਤਿ ਸ਼੍ਰੀ ਅਕਾਲ ਭਾਈ।
ਕੀ ਹਾਲ ਜੀ?
ਠੀਕ ਹੈ।
ਠੀਕ ਠੀਕ।
ਹਾਂਜੀ, ਆਓ ਜੀ, ਆਓ।
ਆ ਬੜੀ
ਆਇਓ ਪੰਡਤ ਜੀ। ਠੀਕ ਠਾਕ।
ਬਸ ਬਸ ਤਸਵੀਰ ਵਾ ਤੁਹਾਡਾ।
ਬੜੀ ਮੁਸ਼ਕਿਲ ਟਾਈਮ ਮਿਲਿਆ ਇਹਨੂੰ।
ਇਹ
ਧੰਨਵਾਦ, ਧੰਨਵਾਦ।
ਮੈਂ ਅੱਜ ਮੇਰੀ ਸੁਣ ਲਓ, ਅੱਜ ਪਹਿਲਾਂ ਮੈਂ ਆਇਆ ਅਹ, ਉੱਥੇ ਖਾਨੋਵਾਲ, ਤੇ ਮੈਂ ਇਹਨਾਂ ਨੂੰ ਕਿਹਾ ਮੇਰੀ ਐਡਜਸਟਮੈਂਟ ਕਰਾਓ, ਕਹਿੰਦੇ ਨਹੀਂ, ਉਹਦੇ ਇੰਨੇ ਜਿਹੀ ਹੈ।
ਛੁੱਟੀਆਂ ਸੀ ਤਿੰਨ, ਇਹਦੇ ਕਰਕੇ ਮਿਲ ਗਿਆ। ਪਰ ਸੇਵਾਦਾਰ ਇਹਨਾਂ ਦੇ ਬੜੇ ਜੇ ਨਾ ਕੰਮ ਕਰਨ ਵਾਲੇ।
ਫਿਰ ਮੈਂ ਗਿਆ ਉੱਥੇ ਅਟਾਰੀ ਰੋਡ ਵੈਡਲੌਕ, ਫਿਰ ਹੁਣ ਵੱਢ ਲੈ ਫਿਰ ਮੈਂ ਕਿਹਾ ਅੱਜ ਚੱਲਣ ਦਿਓ ਕੰਮ।
ਪੰਤਾਂ ਨੂੰ ਮਿਲ ਲਓ।
ਹਾਂਜੀ,
ਪੰਡਿਤ ਜੀ।
ਪੰਡਿਤ
ਆਓ ਆ ਪੰਡਤ ਜੀ, ਕੈਸੇ ਹੋ? ਠੀਕ ਹੈ।
ਕੌਂਸਲ ਸਾਹਿਬ ਕਹਿੰਦੇ ਅ, ਪੂਜਾ ਕਰਾਉਣੀ ਹੈ ਪੰਡਿਤ ਜੀ ਨੇ। ਆਓ ਆਓ ਕੋਲ ਭਾਈ,
ਉਧਰੋਂ ਮਾਰ ਆਈਏ ਗੇੜਾ ਜਿੱਧਰ
ਆਓ, ਉੱਧਰ ਹੀ ਪੂਜਾ ਕਰਾਉਣੀ ਹੈ।
ਸ਼ੈੱਡ ਚੋਂ ਤੇ ਕੰਮ ਵਾਲੇ ਬੰਦੇ ਰੋਜ਼ ਨਾਲੇ ਉਧਰ ਇਹਨਾਂ ਕੀ
ਆਓ ਜੀ।
ਸਾਰਾ ਇੰਨਾ ਇੰਨਾ ਪਾਣੀ ਸੀ,
ਬਹੁਤ ਜ਼ਿਆਦਾ ਇਹ ਅੱਠ ਅੱਠ ਫੁੱਟ ਹੀ
ਹੈ।
ਆ ਇੰਨਾ ਇੰਨਾ ਪਾਣੀ ਆ ਗਿਆ ਤੂੜੀ ਤਾੜੀ ਰੁੜੀ ਸਾਰੀ, ਸਾਰੀ
ਹਾਂ,
ਤੂੜੀ ਰੁੜ ਗਈ ਸਾਰੀ ਭਾਜੀ, ਤੇ ਹੌਦੀਆਂ ਬਹਿ ਗਈਆਂ, ਕੁੰਡੀਆਂ ਬਹਿ ਗਈਆਂ ਜੀ।
ਢੋਲੀਆਂ ਸਾਰੀ ਬਹਿ ਗਈਆਂ, ਕੰਧਾਂ ਕੁੰਧਾਂ ਨੀਹਾਂ ਨੂੰਹਾਂ ਬਹਿ ਗਈਆਂ ਸਾਰੀਆਂ। ਹਾਂਜੀ ਹਾਂਜੀ,
ਆਓ ਵੇਖੋ ਭਾਈ, ਆਓ।
ਉਹ ਦੇ
ਆ ਬਹਿ ਗਈਆਂ ਸਾਰੀਆਂ।
ਆਹ ਸਾਰੀ ਬਹਿ ਗਈ। ਆਹ ਤਰੇੜਾਂ ਆ ਗਈਆਂ ਜੀ ਸਾਰੀਆਂ। ਤੂੜੀ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਜ਼ਿਆਦਾ ਨੁਕਸਾਨ, ਥੋੜੀ ਰੁੜੀ ਗਈ ਨਾ ਨਾਲ।
ਹਾਂ ਹਾਂਜੀ, ਰੁੜੀ ਗਈ ਸਾਡੀ ਤਾਂ ਅਗਲੇ ਸਾਲ ਵਾਸਤੇ ਵੀ ਹੈਗੀ ਸੀ ਜੀ, ਹੁਣ ਪਰ ਉਹ ਸਾਰਾ।
ਅੱਛਾ,
ਕੌਸ਼ਲ ਸਾਹਿਬ ਤੇ ਆਪਣੇ ਜੈ ਭੰਡਾਰੀ ਹੈ ਜੀ ਮੁੰਡਾ।
ਇੱਥੇ ਬੰਦ।
ਕੋਈ ਨਹੀਂ, ਕੁਝ ਨਹੀਂ ਕਹਿਣਾ ਕਹਿਣਾ ਨਹੀਂ।
ਓਮ ਹਰਿ ਓਮ ਮਹਾ ਸਸਤੀ ਨ ਇੰਦਰੋ ਹਮ ਗਰਭਾः ਸਸਤੀ ਨ ਪੂਖਾ ਵਿਸ਼ਵੇਦਾः ਸਸਤੀ ਚਾਰਕੋ ਸਸਤੀ ਨੋਹਮ ਰਗਵਦ ਵਰਦਾਤੋ ਓਮ ਅਹੰ ਪ੍ਰਤਸਤः ਮਰਤः ਪృਥਿਵੀ ਮਾਤਰः ਸੁਬ੍ਰਹਮः ਜਾਵਾਨੰ ਭੀਤਵੇਖਾ ਜਨਮਾਗਨੀ ਜਵਾਮਾਨਵਾ ਸੁਖੇ ਪਵਿੱਤਰੰ ਮਹਾਦੇਵ ਗੋਹਿਤਾਚਾਰਮਾ ਪੂਰਣਮੇ ਤਤਪੁਰਸ਼ਾయ ਗੋਹਿਤਾਚਾਰੰ ਬ੍ਰਹਮਾ ਭੂਤਿత్యానం ਤਤਪੁਰਸ਼ਾయ ਦੇਵੰ ਮਾ ਪృథిਵੀ ਲੋਕਮਾత్రే ਭੂਮੋਸਹੰ ਮਹਾਦੇਵੰ ਪ੍ਰਤੀక్షਾनं ਪక్షतो ਦੇਵਤయాतं ਪక్షਤਾ ਓం ਵਾਦਿత్యాం ਪੂర్ణం ਤత్పాదం ਚతుర్దశే ਵਿశ్వాణం ਦੇਵਤਾ ਸਰੂਪਮੋ ਮਹਾ ਸਾక్షాత్ మే దేవతయాభ్యామి నమో తస్పర్శం భగవాన్ శంకరం ప్రియ దేవ భగవాన్ లక్ష్మీ నారాయణ బ్రహ్మణ్య దేవ గౌహితాచారం తస్పర్శం భగవాన్ సాక్షాత్ మే సంపరం బ్రహ్మే నమః. छोड़ देंगे ऊपर। ओम हरि ओम विष्णु विष्णु तत्पुरुषं तीन बार बोलिए। श्री विष्णु श्री विष्णु श्री विष्णु। ओम विष्णु विष्णु अपार जम्मू दीपे भारत खंडे भारतवर्षे आर्यवर्ते देवता मोह देवते महादेव के प्रथम चरणे कलयुग रूपे भारत खंड भारतवर्षे पंजाब क्षेत्रे अमृतसर अजनाला क्षेत्रे साक्षात कान्हा गौशाला नाम उत्पन्न साक्षात संपदो देवत्याभ्य संवत दो हजार बयासी साल उन्नीस सौ पैंतालीस उत्पन्नम देवत्याभ्य नमो नक्षत्र परमात्मा देवत्या पूजन देवते साक्षात वासरे देवता। आज मनुमत बृहस्पति वासरे भगवान साक्षात वीर पूजन तस्मर्शम देखते हैं। गौहिताचारम परमात्मा तत्पुरुषम देखते दीन बंधु महासागर में सर्वरूपे वंचित देवता भगवान साक्षात में है। ब्रह्मो रूपम देखते आभ्यंगम महाप्रात्पते सिद्धि विनायकम ब्रह्म मणा लक्ष्मी सर्वरूपे देखते आभ्यामी श्री हर प्रताप।